ਜਰਾ ਯਾਦ ਕਰੋ ਗੁਰਬਾਣੀ, ਜੋ ਹੈ ਦਾਨੀਆਂ ਦਾ ਦਾਨੀ, ਜੋ ਹੈ ਦਾਨੀਆਂ ਦਾ ਦਾਨੀ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ। ਕਸ਼ਮੀਰੀ ਪੰਡਤਾਂ ਤਰਲੇ ਕੀਤੇ, ਹਿੰਦੂ ਧਰਮ ਬਚਾਓ, ਸੁਣ ਕੇ ਸਾਡੀ ਬੇਨਤੀ ਗੁਰੂ ਜੀ, ਆਪਣੇ ਚਰਨੀ ਲਾਓ। ਕਸ਼ਮੀਰੀ ਪੰਡਤਾਂ ਤਰਲੇ ਕੀਤੇ, ਹਿੰਦੂ ਧਰਮ ਬਚਾਓ, ਸੁਣ ਕੇ ਸਾਡੀ ਬੇਨਤੀ ਗੁਰੂ ਜੀ, ਆਪਣੇ ਚਰਨੀ ਲਾਓ। ਤਨ ਹੈ ਤੇਰੀ ਸਿੱਖੀ ਗੁਰੂ ਜੀ, ਤਨ ਹੈ।
ਜੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਨੰਦਪੁਰ ਸਾਹਿਬ ਦੀ ਧਰਤੀ ਨੂੰ ਨਮਸਕਾਰ। ਇਸ ਧਰਤੀ ਤੇ ਜੋ ਕਿ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰਿਆਈ ਗੱਦੀ ਦਿਵਸ ਔਰ ਗੁਰੂ ਤੇਗ ਬਹਾਦਰ ਸਾਹਿਬ ਦਾ ਸੀ ਸ਼ਹੀਦੀ ਸਮਾਗਮ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਇਹ ਸ਼ਤਾਬਦੀ ਜਿਹੜੀ ਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੇਸਗੜ੍ਹ ਸਾਹਿਬ, ਤਖਤ ਸਾਹਿਬ ਤੇ ਔਰ ਗੁਰੂ ਕੇ ਮਹਿਲ ਜਿੱਥੇ ਗੁਰਦੁਆਰਾ ਦਮਦਮਾ ਸਾਹਿਬ ਤੇ ਸੀਸਗੰਜ ਸਾਹਿਬ, ਇਹਨਾਂ ਸਥਾਨਾਂ ਦੇ ਉੱਤੇ ਇਹ ਮਨਾਈ ਜਾ ਰਹੀ ਆ, ਜਿਹਦੀ ਅੱਜ ਗੁਰਦੁਆਰਾ ਦਮਦਮਾ ਸਾਹਿਬ ਗੁਰੂ ਕੇ ਮਹਿਲ ਵਿਖੇ ਸ਼ਤਾਬਦੀ ਦੀ ਆਰੰਭਤਾ ਵਾਸਤੇ ਜਿੱਥੇ ਗੁਰਿਆਈ ਗੱਦੀ ਗੁਰੂ ਗੋਬਿੰਦ ਸਾਹਿਬ ਨੂੰ ਮਿਲੀ ਸੀ, ਉਸ ਜਗ੍ਹਾ ਤੇ ਅਖੰਡ ਪਾਠ ਆਰੰਭ ਹੋਇਆ। ਸ਼ਤਾਬਦੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਔਰ ਅੱਜ ਦੇ ਦਿਨ ਕਹਿਣ ਤੋਂ ਭਾਵ ਕਿ ਇਹਨਾਂ ਸਥਾਨਾਂ ਤੇ ਨਤਮਸਤਕ ਹੋਣ ਵਾਸਤੇ ਬੇਅੰਤ ਸੰਗਤਾਂ ਪਹੁੰਚ ਰਹੀਆਂ ਨੇ। ਇਹ ਸਥਾਨ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗਾਂ ਯੁੱਧਾਂ ਦੇ ਵਿੱਚ ਸ਼ਹੀਦਾਂ ਦਾ ਸੰਸਕਾਰ ਕਰਦੇ ਸੀ, ਉਹਨੂੰ ਕਹਿੰਦੇ ਸ਼ਹੀਦੀ ਬਾਗ। ਇੱਥੇ ਗੁਰਦੁਆਰਾ ਸ਼ਹੀਦੀ ਬਾਗ, ਤਰਨਾ ਦਲ ਦੀ ਛਾਉਣੀ, ਸੰਤ ਬਾਬਾ ਗੁਰਦੇਵ ਸਿੰਘ ਜੀ ਔਰ ਬਾਬਾ ਜੋਗਾ ਸਿੰਘ ਜੀ ਤਰਨਾ ਦਲ, ਔਰ ਇਸ ਜਗ੍ਹਾ ਦੇ ਉੱਤੇ ਹਜ਼ੂਰ ਸਾਹਿਬ ਵੱਲੋਂ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ, ਦਾਸ ਬਾਬਾ ਨਰਿੰਦਰ ਸਿੰਘ ਔਰ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸਮੁੱਚੇ ਜਥੇਦਾਰ ਤੇ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਇੱਥੋਂ ਦੇ ਪ੍ਰਬੰਧਕ ਨਾਲ ਸਾਡੇ ਸੰਤ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ, ਇਹ ਸਾਰੇ ਮਹਾਂਪੁਰਸ਼ ਸੰਤ ਬਾਬਾ ਅਵਤਾਰ ਸਿੰਘ ਜੀ, ਲਾਲ ਬਾਬਾ ਬਿਧੀ ਚੰਦ, ਇਸੇ ਤਰ੍ਹਾਂ ਹੋਰ ਬੇਅੰਤ ਸੰਗਤਾਂ ਇੱਥੇ ਆਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਏ। ਗੁਰਦੁਆਰਾ ਸ਼ਹੀਦੀ ਬਾਗ ਸਾਹਿਬ ਵਿਖੇ ਤਰਨਾ ਦਲ ਦੀ ਛਾਉਣੀ ਦੇ ਵਿੱਚ ਹਜ਼ੂਰ ਸਾਹਿਬ ਵੱਲੋਂ ਲੰਗਰ ਜਿਹੜਾ ਵਾ ਉਹ ਲਾਇਆ ਲਾਇਆ ਗਿਆ ਔਰ ਇਸ ਟਾਈਮ ਤੇ ਲੰਗਰ ਚਾਲੂ ਆ। ਬੇਅੰਤ ਸੰਗਤਾਂ ਆਣ ਕੇ ਲੰਗਰ ਛਕ ਰਹੀਆਂ ਨੇ। ਇਹ ਸ਼ਤਾਬਦੀ ਜਿਹੜੀ ਆ ਬਹੁਤ ਵੱਡੀ ਤਾਦਾਦ ਦੇ ਵਿੱਚ ਭਰ ਰਹੀ ਆ ਔਰ ਇਹ ਅੱਜ ਇੱਕੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਇਹ ਸ਼ਤਾਬਦੀ ਸਮਾਗਮ ਜਿਹੜੇ ਆ ਇਹ ਚੱਲਣੇ ਆ। ਪਹਿਲਾ ਹੈਗਾ ਗੁਰਿਆਈ ਗੱਦੀ ਦਿਵਸ, ਫਿਰ ਪੱਚੀ ਨੂੰ ਕਹਿਣ ਤੋਂ ਭਾਵ ਕਿ ਫਿਰ ਜਿਹੜਾ ਸ਼ਹੀਦੀ ਸਮਾਗਮ ਗੁਰੂ ਤੇਗ ਬਹਾਦਰ ਸਾਹਿਬ ਦਾ ਜਿੱਦਣ ਸੀਸ ਆਇਆ ਸੀ ਔਰ ਉਹ ਸੀਸ ਦਾ ਫਿਰ ਜਿੱਦਣ ਉਨੱਤੀ ਤਰੀਕ ਨੂੰ ਸੀਸ ਦਾ ਸੰਸਕਾਰ ਹੋਇਆ ਉਹ ਦਿਨ ਮਨਾਇਆ ਜਾਏਗਾ। ਉਹ ਦਿਨ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਕੀਰਤਪੁਰ ਸਾਹਿਬ ਦੇ ਕੋਲ ਗੁਰਦੁਆਰਾ ਜਿੱਥੇ ਮਹਾਰਾਜ ਦਾ ਸੀਸ ਪਹਿਲਾਂ ਆਇਆ ਸੀ, ਤੋਂ ਜਗਤ ਗੁਰਦੁਆਰਾ ਸ਼੍ਰੋਮਣੀ ਕਮੇਟੀ ਵੱਲੋਂ ਇਸ ਪ੍ਰਬੰਧਕਾਂ ਵੱਲੋਂ ਉਹ ਜਿਹੜਾ ਉਹ ਕੱਢਿਆ ਜਾਏ, ਤਖਤ ਆਏਗਾ, ਗੁਰੂ ਕੇ ਮਹਿਲ ਆਏਗਾ। ਉਹ ਨਗਰ ਕੀਰਤਨ ਬਹੁਤ ਵਿਸ਼ਾਲ ਰੂਪ ਦੇ ਵਿੱਚ ਹੋਏਗਾ, ਹਾਥੀ ਘੋੜਿਆਂ ਦੇ ਨਾਲ, ਔਰ ਸਾਰੀਆਂ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸਭਾ ਸੁਸਾਇਟੀਆਂ, ਸੇਵਾ ਵਾਲੇ ਤੇ ਇਸੇ ਤਰ੍ਹਾਂ ਹੀ ਸ਼੍ਰੋਮਣੀ ਕਮੇਟੀ, ਸਾਰੇ ਜਿੰਨੀਆਂ ਵੀ ਸੰਪਰਦਾ ਸਾਰੀਆਂ ਸਤਿਕਾਰਯੋਗ ਆ, ਸਾਰੇ ਹੀ ਇਸ ਧਰਤੀ ਤੇ ਪਹੁੰਚ ਤੇਗ ਬਹਾਦਰ ਸਾਹਿਬ ਗੁਰੂ ਗੋਬਿੰਦ ਦੀਆਂ ਖੁਸ਼ੀਆਂ ਪ੍ਰਾਪਤ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ। ਪਿਆਰ ਵਿੱਚ ਆਓ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਾ ਜਾਵੇ ਨਿਹਾਲ ਹੋ ਜਾਵੇ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਹਾਂਜੀ।
ਗੁਰਬਾਣੀ।